ਜਿਹੜੇ ਲੋਕ ਜਾਨਵਰਾਂ ਪੰਛੀਆਂ ਨੂੰ ਪਿਆਰ ਕਰਦੇ ਨੇ, ਆਹ ਵੀਡੀਓ ਸਪੈਸ਼ਲ ਉਹਨਾਂ ਲਈ ਆ। ਉਹ ਰੋਡ ਦੇ ਵਿੱਚ ਇੱਕ ਬਾਜ ਜ਼ਖਮੀ ਹੋ ਜਾਂਦਾ। ਦੇਖੋ, ਗੱਡੀਆਂ ਲੋਕ ਸਾਈਡ ਤੇ ਲਾ ਲੈਂਦੇ ਨੇ, ਬਾਹਰਲੀ ਵੀਡੀਓ ਹੈ ਇਹ। ਆਪਣੇ ਲੋਕ ਤਾਂ ਇੱਕ ਨੇ ਗੱਡੀਆਂ ਕੱਢ ਦਿੰਦੇ ਨੇ, ਜਾਨਵਰ ਕਾਫੀ ਮਰ ਵੀ ਜਾਂਦੇ ਨੇ ਵਿਚਾਰੇ ਰੋਡਾਂ ਤੇ, ਦੇਖੇ ਨੇ ਤੁਸੀਂ। ਉਹ ਕੀ ਕਰਦੇ ਨੇ, ਰੈਸਕਿਊ ਟੀਮ ਦੁਆਰਾ ਇਹਨੂੰ ਲੈ ਜਾਂਦੇ ਨੇ ਤੇ ਉੱਥੇ ਕੇਅਰ ਕਰਦੇ ਨੇ, ਪ੍ਰੋਪਰ ਟਰੀਟਮੈਂਟ ਕਰਦੇ ਨੇ, ਸਾਫ਼ ਸਫਾਈਆ ਕਰਦੇ ਨੇ ਇਹਦਾ। ਤੇ ਇਹਨੂੰ ਪ੍ਰੋਪਰ ਜਦੋਂ ਇਹ ਠੀਕ ਹੋ ਜਾਂਦਾ, ਇਹਨਾਂ ਨੂੰ ਲੱਗਦਾ ਤੁਰਨ ਫਿਰਨ ਲੱਗ ਗਿਆ, ਇਹਨੂੰ ਖਿਲਾਉਂਦੇ ਨੇ, ਪਿਲਾਉਂਦੇ ਨੇ। ਜਦੋਂ ਪ੍ਰੋਪਰ ਤੁਰਨ ਲੱਗ ਗਿਆ, ਫਿਰ ਇਹਨੂੰ ਛੱਡਣ ਤੋਂ ਪਹਿਲਾਂ ਇੱਕ ਵਾਰ ਫੇਰ ਚੈੱਕਅਪ ਕਰਦੇ ਨੇ। ਤੇ ਇਹਦੀ ਥੋੜ੍ਹੀ ਚੁੰਝ ਵਧੀ ਹੁੰਦੀ ਹੈ, ਤੁਹਾਨੂੰ ਪਤਾ ਅੱਗੇ ਜਾ ਕੇ ਇਹ ਵੈਸੇ ਵੀ ਇਹਨੂੰ ਆਪ ਹੀ ਤੋੜਨੀ ਪੈਂਦੀ ਹੈ, ਕੱਟ ਕੁੱਟ ਕੇ ਚੁੰਝ ਇਹਨੂੰ ਆਜ਼ਾਦ ਕਰ ਦਿੰਦੇ ਨੇ ਤੇ ਇਹਦੀ ਵਿਚਾਰੇ ਦੀ ਜਾਨ ਬਚ ਜਾਂਦੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਹਨਾਂ ਲਈ ਇੱਕ ਲਾਈਕ ਤਾਂ ਜ਼ਰੂਰ ਬਣਦਾ। ਦੇਖੋ ਕਿੰਨੀ ਵਧੀਆ ਉਡਾਨ ਭਰ ਰਿਹਾ ਹੁਣ, ਜੇ ਨਾ ਚੱਕਦੇ ਤਾਂ ਇਹਨੇ ਮਰ।